ਤੇ ਵਿੱਦਿਆ ਕਿੰਨੀ ਕੁ ਇਹਨਾਂ ਤੇ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ
ਇਹ ਉਹ ਦੱਸਦਾ ਸੀ, ਕਹਿੰਦਾ ਸੀ ਮੈਂ 4 ਜਮਾਤਾਂ ਪੜ੍ਹਿਆ ਸੀ।
ਉਹ ਵੀ ਉੱਥੇ ਹੀ ਪੜ੍ਹੀਆਂ ਹੋਣੀਆਂ ਸਰਗੋਧੇ ਹੀ ਕਿ ਇੱਥੇ ਪੰਜਾਬ 'ਚ ਆ ਗਏ?
ਹਾਂਜੀ, ਆ ਪਹਿਲਾਂ ਕਿਤੇ ਸਕੂਲ 'ਚ ਹੀ ਪੜ੍ਹੀਆਂ 4 ਜਮਾਤਾਂ।
ਸਕੂਲ 'ਚ ਪੰਜਾਬ 'ਚ ਹੀ ਆ ਗਏ। ਅੱਛਾ, ਇੱਕ ਮੈਂ ਉਹ ਇਹਨਾਂ ਬਾਰੇ ਸਰਚ ਕਰ ਰਿਹਾ ਸੀ ਕਿ ਇਹ ਸ਼ਾਇਦ 6 ਭਰਾ ਹੀ, ਨਾਮ ਵੀ ਤੁਹਾਨੂੰ ਪਤਾ ਹੈਗਾ ਜ਼ਿਆਦਾ।
ਨਾਵਾਂ ਦਾ ਨਹੀਂ ਮੈਨੂੰ, ਭਰਾਵਾਂ ਦੇ ਨਾਵਾਂ ਦਾ ਨਹੀਂ ਪਤਾ, ਉਹ ਪਤਾ ਵੀ ਕਾਫੀ ਕਈ ਭਰਾ ਸੀ।
ਪਤਾ ਨਹੀਂ ਮੈਂ ਅੱਜ ਕੱਲ੍ਹ ਪਤਾ ਨਹੀਂ ਸਹੀ ਹੈ ਕਿ ਗਲਤ ਆ, ਪਰ ਨਾਮ ਮੈਂ ਨੋਟ ਕੀਤੇ ਸੀ, ਮੈਂ ਕਿਹਾ ਚਲੋ ਤੁਹਾਨੂੰ ਪੁੱਛਾਂਗਾ। ਤੇ ਜਿਹਦੇ 'ਚ ਨਾਮ ਸੀ ਇਹਨਾਂ ਦੇ 6 ਭਰਾ ਹੀ ਕਹਿੰਦੇ, ਤੇ ਸਰਗੋਧੇ ਹੋਏ ਨੇ ਜ਼ਿਆਦਾ ਨਾ। ਚੰਦ ਕਹਿੰਦੇ ਫਕੀਰ ਚੰਦ, ਕਰਮ ਚੰਦ, ਹਰੀ ਚੰਦ, ਸਾਧੂ ਰਾਮ ਤੇ ਬਾਬੂ ਰਾਮ।
ਆ ਇਹਨਾਂ 'ਚੋਂ ਇੱਕ ਦੋ ਤਾਂ ਭਲਵਾਨੀ ਦੇ ਵੀ ਸ਼ੌਕੀਨ ਸੀ।
ਇੱਕ ਕਹਿੰਦੇ ਕਿ ਇੱਕ ਜਿਵੇਂ ਲਾਲ ਚੰਦ ਯਮਲਾ ਜੱਟ ਜੀ, ਉਹ ਵੀ ਉੱਥੋਂ ਆਏ ਪਾਕਿਸਤਾਨ ਤੋਂ, ਇਹ ਵੀ ਪਾਕਿਸਤਾਨ ਜਿਹੜਾ ਬਟਵਾਲ ਭਾਈਚਾਰਾ ਇਹਨਾਂ ਦੇ ਨਾ, ਕਹਿੰਦੇ ਉਹ ਕਾਫੀ ਰਾਜਪੂਤ ਘਰਾਣਾ ਔਰ ਬਟਵਾਲ ਭਾਈਚਾਰਾ ਜਿਹੜਾ ਅੱਜ ਵੀ ਇੰਡੀਆ ਦੇ ਵਿੱਚ ਵੱਸਦਾ, ਉਹ ਇਹਨਾਂ ਦੋਨਾਂ ਨੂੰ ਬੜਾ ਫਖਰ ਦੇ ਨਾਲ ਮਹਿਸੂਸ ਕਰਦਾ ਕਿ ਸਾਡੇ ਭਾਈਚਾਰੇ ਚੋਂ, ਸਾਡੇ ਫਿਰਕੇ ਚੋਂ ਬਟਵਾਲ ਕਰਕੇ ਨਾ।
ਜੀ ਜੀ, ਅੱਛਾ ਅੱਛਾ, ਹਾਂ ਹਾਂ ਹਾਂ,
ਤੇ ਇਹਨਾਂ ਦੇ ਗਾਣੇ ਹੋਰ ਵੀ ਤੁਹਾਨੂੰ ਯਾਦ ਹੋਣਗੇ ਜੀ, ਖਾਸ ਕਰਕੇ ਜਿਹੜੇ ਮੋਟੇ-ਮੋਟੇ ਜੀ ਸੱਪਣੀ ਦੀ ਤੋਰ ਵਾਲੀਏ ਨੇ, ਜਾਂ ਬਣ ਕੇ ਜਿਹੜੇ ਕਿਤੇ ਤੁਸੀਂ ਦੱਸਿਆ ਬਣ ਕੇ।
ਹਾਂਜੀ ਹਾਂਜੀ। ਹਾਂ, ਇੱਕ ਸੀ ਰਹਿੰਦੀ ਪੀਤੋ ਫੁੱਲ ਵਰਗੀ ਜੇ ਤੂੰ ਨਾਮ ਮੁਕਲਾਵੇ ਜਾਂਦੀ, ਉਹ ਇਹਦਾ ਬਹੁਤ ਚੱਲਿਆ ਸੀਗਾ।
ਅੱਛਾ, ਉਹ ਵੀ ਇਹਨਾਂ ਦਾ ਹੀ ਸਬਰ ਵਿਚੋਲੇ ਨੂੰ ਲੜ ਮਧਰੇ ਦੇ ਲਾਤੀ।
ਹਾਂਜੀ, ਲੜ ਮਦਰੇ ਤੇ ਲਾਈ। ਇੱਕ ਹੋਰ ਸੀ, ਜਦੋਂ ਯਾਦ ਸੱਜਣਾ ਵੇ ਤੇਰੀ ਆਵੇ ਕੱਤੀਆਂ ਨਾ ਜਾਣ ਪੂਣੀਆਂ, ਬੜਾ ਚੱਲਿਆ ਸੀ ਗੀਤ। ਇਹ ਸਾਰਾ ਮੈਂ ਸਕੂਲ ਨੂੰ ਜਾਂਦਿਆਂ ਜਾਂ ਆਉਂਦਿਆਂ ਇਕੱਲਾ ਹੀ ਗੁਣਗੁਣਾਉਂਦਾ ਰਹਿੰਦਾ ਸੀ, ਜਦੋਂ ਯਾਦ ਸੱਜਣਾ ਵੇ ਤੇਰੀ ਆਵੇ ਕੱਤੀਆਂ ਨਾ ਜਾਣ, ਮੈਨੂੰ ਚਰਖੇ ਦੀ ਘੂਕ ਸਤਾਵੇ ਵੇ ਕੱਤੀਆਂ ਨਾ ਜਾਣ ਪੂਣੀਆਂ।
ਅੱਛਾ।